ਸਿਆਸਤ ਦੇ ਵਿੱਚ ਪਾਰਟੀ ਪ੍ਰਧਾਨ ਹੁੰਦੀ ਜਾਂ ਫਿਰ ਕੁੜਮਾਚਾਰੀ? ਸਿਆਸਤ ਦੇ ਵਿੱਚ ਵਿਚਾਰਧਾਰਾ ਪਿਆਰੀ ਹੁੰਦੀ ਆ ਜਾਂ ਫਿਰ ਰਿਸ਼ਤੇਦਾਰੀ? ਪਾਰਟੀ 'ਚ ਅਨੁਸ਼ਾਸਨ ਜ਼ਿੰਮੇਵਾਰ ਹੁੰਦਾ ਜਾਂ ਫਿਰ ਜੀਜੇ ਸਾਲੇ ਦਾ ਰਿਸ਼ਤਾ? ਤੇ ਗੱਲ shiromani akali dal ਦੀ ਆ। shiromani akali dal ਦੇ ਪ੍ਰਧਾਨ sukhbir singh badal ਨੇ ਆਪਣੇ ਜੀਜਾ ਕੁੜਮਾਚਾਰੀ, ਪੁਰਾਣਾ ਕਾਂਗਰਸੀ ਪਰਿਵਾਰ ਅਕਾਲੀ ਦਲ 'ਚ ਆਉਂਦਾ, ਅਕਾਲੀ ਦਲ 'ਚ ਪਿਛਲੇ ਸਤਾਈ ਸਾਲਾਂ ਤੋਂ, ਤੇ ਹੁਣ Adesh Partap Singh Kairon ਹੋਣਾਂ ਦੀ ਛੁੱਟੀ ਕਰ ਦਿੱਤੀ ਗਈ ਹੈ। ਇਸ ਦਾ ਪੰਜਾਬ ਦੀ ਅਕਾਲੀ ਸਿਆਸਤ ਤੇ ਕੀ ਅਸਰ ਪਏਗਾ ਤੇ ਰਿਸ਼ਤੇਦਾਰੀ ਤੇ ਕੀ ਅਸਰ ਪਏਗਾ, ਇਸ ਬਾਬਤ ਅਸੀਂ ਗੱਲਬਾਤ ਕਰਾਂਗੇ ਬਹੁਤ ਹੀ ਸੀਨੀਅਰ ਪੱਤਰਕਾਰ ਤੇ ਲੇਖਕ ਜਗਤਾਰ ਸਿੰਘ ਹੋਣਾਂ ਦੇ ਨਾਲ। ਭਾਜੀ, ਕਿਵੇਂ ਦੇਖਦੇ ਹੋ Adesh Partap Singh Kairon ਨੂੰ ਕੱਢਿਆ ਜਾਣਾ? ਕਿਤੇ ਇਹ ਕਹਿੰਦੇ ਰਿਸ਼ਤੇਦਾਰੀ 'ਚ ਕਹਿੰਦੇ ਹੁੰਦੇ ਕਿ ਦਾਦੇ ਦਾਦੀ ਨਾਲ ਨਾਨਕੇ, ਨਾਨੇ ਨਾਨੀ ਨਾਲ ਨਾਨਕੇ ਤੇ ਸੱਸ ਸਹੁਰੇ ਦੇ ਨਾਲ ਸਹੁਰੇ।
ਇਸ ਕੇਸ ਦੇ ਵਿੱਚ ਮੇਰਾ ਖਿਆਲ ਹੈ ਇਸ ਤਰ੍ਹਾਂ ਹੀ ਹੈ।
ਜੀ।
ਇਹ ਜੇ ਆਪਾਂ ਪਹਿਲਾਂ ਪਰਿਵਾਰ ਦੀ ਗੱਲ ਕਰੀਏ,
ਜੀ,
ਜਿੰਨੀ ਕੁ ਜਾਣਕਾਰੀ ਸੋਸ਼ਲ ਸਰਕਲ ਦੇ ਵਿੱਚ ਹੈਗੀ ਹੈ, ਮੈਂ ਪੋਲੀਟੀਕਲ ਸਰਕਲ ਦੀ ਗੱਲ ਨਹੀਂ ਕਰ ਰਿਹਾ ਕਿਉਂਕਿ ਰਿਸ਼ਤੇ ਰਿਸ਼ਤੇਦਾਰੀ ਦਾ ਮਾਮਲਾ ਹੈ।
ਜੀ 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 ਜੀ
ਤੇ Kairon ਪਰਿਵਾਰ ਦੇ ਸੰਬੰਧ ਸੁਖਬੀਰ ਸਿੰਘ ਹੋਰਾਂ ਨਾਲ ਕੋਈ ਬਹੁਤੇ ਵਧੀਆ ਨਹੀਂ ਰਹੇ।
ਜੀ।
ਬੜੇ ਪੁਰਾਣੀ ਇਹ ਪੰਜਾਬ ਦੇ ਆਪਣੇ ਇੱਥੇ ਚੰਡੀਗੜ੍ਹ ਦੇ ਵਿੱਚ ਵੀ ਗੱਲ ਕਹੀ ਜਾਂਦੀ ਸੀ, ਰਾਦਰ ਪਰਿਵਾਰਾਂ ਦੇ ਨਹੀਂ, ਇਹਨਾਂ ਦੇ ਕਹਿੰਦੇ ਵੀ ਭੈਣ ਭਰਾ ਦੇ ਵੀ ਸੰਬੰਧ ਕੋਈ ਬਹੁਤੇ ਵਧੀਆ ਨਹੀਂ ਰਹੇ।
ਜੀ।
ਇਸ ਕਰਕੇ ਉਹਦੀ ਜਿਹੜਾ ਪਰਛਾਵਾਂ ਸੀਗਾ ਬਾਕੀ ਸਾਰੇ ਸੰਬੰਧਾਂ 'ਤੇ ਪੈਂਦਾ। ਤੇ ਕਿਹਾ ਜਾਂਦਾ ਸੀ ਵੀ ਜਦ ਤੱਕ ਬਾਦਲ ਸਾਹਿਬ ਜਿਉਂਦੇ ਆ ਉਹ ਇਕੱਠੇ ਰੱਖਦੇ ਆ ਸਾਰੇ ਪਰਿਵਾਰਾਂ ਨੂੰ, ਤੇ ਉਹਨਾਂ ਤੋਂ ਜਾਣ ਤੋਂ ਬਾਅਦ ਪਤਾ ਨਹੀਂ ਇਹ ਅੱਗੇ ਸਿਚੁਏਸ਼ਨ ਕਿਵੇਂ ਡਿਵੈਲਪ ਹੁੰਦੀ ਹੈ।
ਜੀ,
ਹੁਣ ਸਿਚੁਏਸ਼ਨ ਸਾਹਮਣੇ ਆ ਗਈ
ਜੀ,
ਇੱਕ ਆਈ ਸਿਆਸੀ ਫੀਲਡ ਦੇ ਵਿੱਚ ਹੈ,
ਜੀ,
ਤੇ ਜਦੋਂ ਇਹ ਤਰੇੜਾਂ ਆਇਆ ਕਰਦੀਆਂ ਨਾ, ਉਹਦਾ ਜਿਹੜਾ ਅਸਰ ਹੈ ਉਹ ਬਾਕੀ ਥਾਵਾਂ 'ਤੇ ਪੈਂਦਾ।
ਜੀ।
ਹੁਣ ਇਹ ਸਿਰਫ ਦੋ ਪਰਿਵਾਰ ਹੀ ਨਹੀਂ ਸੀ,
ਜੀ,
ਇਹ ਇੱਕ ਸਿਆਸੀ ਪਾਰਟੀ shiromani akali dal ਉਹਦਾ ਵੀ ਹਿੱਸਾ ਹੈ।
ਜੀ।
Kairon ਪਰਿਵਾਰ ਬਹੁਤ ਪੁਰਾਣਾ ਸਿਆਸਤ ਦੇ ਵਿੱਚ ਹੈ। ਸਰ ਪ੍ਰਤਾਪ ਸਿੰਘ Kairon, ਇਹਨਾਂ ਦੇ ਬਜ਼ੁਰਗ ਆਦੇਸ਼ ਜੀ, Adesh Partap Singh Kairon, ਸੁਖਬੀਰ ਜੀ ਦੇ ਭਣੋਈਏ, ਉਹ ਪੰਜਾਬ ਦੇ ਮੁੱਖ ਮੰਤਰੀ ਰਹੇ ਹੈ ਤੇ ਇਹ ਉਹਨਾਂ ਦੇ ਪੋਤੇ ਆ।
ਬਿਲਕੁਲ ਜੀ।
ਤੇ ਜਦੋਂ ਵਿਆਹ ਹੋ ਗਿਆ, ਟੱਬਰਾਂ ਦੇ ਵਿੱਚ ਇਹ ਰਿਸ਼ਤੇਦਾਰੀ ਬਣ ਗਈ, ਤੇ ਇੱਕ ਸਟੇਜ ਤੋਂ ਬਾਅਦ ਇਹ ਪਰਿਵਾਰ ਅਕਾਲੀ ਦਲ ਚ ਆ ਗਿਆ।
ਆਦੇਸ਼ ਦੇ ਫਾਦਰ ਸੁਰਿੰਦਰ ਸਿੰਘ Kairon, ਉਹਨਾਂ ਨੇ ਕਾਂਗਰਸ ਦੇ ਟਿਕਟ ਤੇ ਇਲੈਕਸ਼ਨ ਲੜੀ ਵੀ ਆ।
ਜੀ।
ਤੇ ਉਸ ਤੋਂ ਬਾਅਦ ਇਹ ਆਦੇਸ਼ ਹੋਰੀ ਆ ਗਏ ਸੀਗੇ। ਬੈਕਗ੍ਰਾਉਂਡ ਇਹ ਹੈ। ਉਸ ਤੋਂ ਬਾਅਦ ਇੱਕ ਸਬੰਧ ਮਾਝੇ ਦੇ ਵਿੱਚ ਬਾਦਲ ਪਰਿਵਾਰ ਦਾ ਹੋਰ ਬਣਦਾ ਉਹ ਹੈ ਮਜੀਠੀਆ ਪਰਿਵਾਰ।
ਜੀ। ਜੀ।
ਉਹ ਵੀ ਸਿਆਸੀ ਪਰਿਵਾਰ ਸੀ, ਕਾਂਗਰਸੀ ਪਰਿਵਾਰ ਉਹ ਵੀ, ਲੇਕਿਨ ਉਹਨਾਂ ਦਾ ਕੱਦ ਉਸ ਲੈਵਲ ਦਾ ਨਹੀਂ ਸੀਗਾ।
ਜੀ।
ਕੱਦ ਭਾਵੇਂ ਨਹੀਂ ਸੀ, ਲੇਕਿਨ ਬਿਕਰਮ ਮਜੀਠੀਆ ਬਹੁਤ ਪਾਵਰਫੁਲ ਲੀਡਰ ਮਾਝੇ ਦੇ ਵਿੱਚ ਇਮਰਜ ਹੁੰਦੇ ਆ।
ਜੀ।
ਤੇ ਅੱਜ ਕੱਲ੍ਹ ਤਾਂ ਉਹਨਾਂ ਨੂੰ ਮਾਝੇ ਦਾ ਜਰਨੈਲ ਕਿਹਾ ਜਾਂਦਾ।
ਜੀ।
Adesh Partap Singh Kairon ਮਾਝੇ ਦੇ ਲੀਡਰ ਹੈਗੇ ਆ, ਲੇਕਿਨ ਉਹਨਾਂ ਨੂੰ ਮਾਝੇ ਦਾ ਜਰਨੈਲ ਹੀ ਕਿਹਾ ਜਾਂਦਾ, ਪੱਟੀ ਤੱਕ ਮਹਿਦੂਦ ਆ।
ਅੱਛਾ, ਜਿਹੜੇ ਤੁਸੀਂ ਮਜੀਠੀਆ ਪਰਿਵਾਰ ਤੇ ਵੀ ਆ ਗਏ, ਮੈਂ ਉਸ ਤੇ ਆਉਣਾ ਚਾਹੁੰਦਾ ਸੀ ਕਿ ਜਿਵੇਂ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਮੀਨ ਬਾਦਲ ਟੱਬਰ, ਬਾਦਲ ਟੱਬਰ ਚੋਂ ਪਹਿਲਾਂ ਅੱਡ ਹੋਇਆ ਮਨਪ੍ਰੀਤ ਸਿੰਘ ਬਾਦਲ, ਫਿਰ ਕੱਢ ਦਿੱਤਾ ਗਿਆ Adesh Partap Singh Kairon ਹੋਰਾਂ ਨੂੰ। ਪਿੱਛੇ ਜੇ ਤੁਸੀਂ ਵੀ ਸੁਣਿਆ ਹੋਊਗਾ ਕਿ ਮੁੱਖ ਮੰਤਰੀ bhagwant mann ਸਾਹਿਬ ਕੀ ਕਹਿੰਦੇ ਕਿ ਮੈਨੂੰ ਕਿਤੇ ਜੀਜਾ ਸਾਲਾ ਇਕੱਠੇ ਬੈਠ ਕੇ ਤੇ ਦਿਖਾ ਦੇਣ, ਉਹਨਾਂ ਦਾ ਇਸ਼ਾਰਾ ਸੁਖਬੀਰ ਤੇ ਬਿਕਰਮ ਸਿੰਘ ਮਜੀਠੀਆ ਵੱਲ ਸੀ। ਤੇ ਮਜੀਠੀਆ ਪਰਿਵਾਰ ਤੁਸੀਂ ਕਿਹਾ ਕਿ ਉਹ ਵੀ ਕਾਂਗਰਸੀ, ਪਹਿਲਾਂ ਤਾਂ ਬਾਦਲ ਸਾਹਿਬ ਨੇ ਦੋ ਕਾਂਗਰਸੀ ਟੱਬਰ ਦਾ ਅਕਾਲੀਕਰਨ ਕੀਤਾ, ਇੱਕ ਪਾਸੇ ਮੁੰਡਾ ਵਿਆਹਿਆ, ਦੂਜੇ ਪਾਸੇ ਕੁੜੀ ਵਿਆਹੀ ਹੈਗੀ। ਤੇ ਇਹ ਜਿਹੜਾ ਬਿਕਰਮ ਸਿੰਘ ਮਜੀਠੀਆ ਤੁਸੀਂ ਕਹਿ ਰਹੇ ਕਿ ਮਾਝੇ ਦਾ ਜਰਨੈਲ ਆ, ਤੇ ਉਹਨਾਂ ਦੇ ਵਿੱਚ ਵੀ ਚਰਚਾ ਪਤਾ ਨਹੀਂ ਸੱਚੀ ਕਿ ਝੂਠੀ ਕਿ ਅਣਬਣ ਆ।
ਨਹੀਂ, ਅਣਬਣ ਨਜ਼ਰ ਆਉਂਦੀ ਹੁੰਦੀ ਹੈ ਨਾ, ਕੁਝ ਗੱਲਾਂ ਜਿਹੜੀਆਂ ਹੁੰਦੀਆਂ ਸਾਹਮਣੇ ਨਜ਼ਰ ਆਉਂਦੀਆਂ।
ਜੀ।
ਇੱਕ ਗੱਲ ਤਾਂ ਬੜੀ ਕਲੀਅਰ ਹੈ ਕਿ ਜੇ ਬਿਕਰਮ ਸਿੰਘ ਮਜੀਠੀਆ ਲੀਡਰ ਬਣੇ ਤੇ ਆਪਣੇ ਭਣੋਈਏ ਕਰਕੇ ਲੀਡਰ ਬਣੇ, ਉਹ ਤਾਂ ਉਹਨਾਂ ਦੀ ਆਪਣੀ ਤਾਂ ਉਸ ਤੋਂ ਪਹਿਲਾਂ ਕੋਈ ਕੰਟਰੀਬਿਊਸ਼ਨ ਨਹੀਂ ਸੀ ਕਿ ਜਿੰਨੀ ਪਾਵਰ ਡਰਾ ਕੀਤੀ ਉਹਨਾਂ ਨੇ ਸੁਖਬੀਰ ਤੋਂ ਕੀਤੀ ਹੈ।
ਜੀ ਜੀ।
ਪਹਿਲੀ ਵਾਰ ਇਲੈਕਸ਼ਨ ਲੜੇ ਤੇ ਉਹਨਾਂ ਦੀ ਭੈਣ ਨੇ ਜਿੱਤ ਕੇ ਇਹਨਾਂ ਨੂੰ ਮੰਤਰੀ ਬਣਵਾਇਆ।
ਜੀ।
ਸਰਵਣ ਸਿੰਘ ਫਿਲੌਰ ਨੂੰ ਡ੍ਰੌਪ ਕੀਤਾ ਗਿਆ, ਉਹਦਾ ਨਾਂ ਡ੍ਰੌਪ ਕੀਤਾ ਗਿਆ ਸੀ ਅਖੀਰ ਤੇ ਆ ਕੇ, ਜਿੱਥੇ ਉਹ ਨਾਰਾਜ਼ ਹੋਏ ਸੀਗੇ, ਤੁਹਾਨੂੰ ਯਾਦ ਹੋਵੇ ਜੀ।
ਜੀ। ਜੀ।
ਤੇ ਹੁਣ ਜਿਹੜੀ ਗੱਲ ਕਹੀ ਜਾਂਦੀ ਹੈ ਵੀ ਦੋਵੇਂ ਇਕੱਠੇ ਨਜ਼ਰ ਨਹੀਂ ਆਉਂਦੇ। ਪਟਿਆਲਾ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਤੇ ਕੇਸ ਬਣਿਆ ਸੀ ਡਰੱਗਸ ਵਾਲਾ, ਉਸ ਕੇਸ ਚੋਂ ਅੰਦਰ ਰਹੇ ਤੇ ਉਸ ਤੋਂ ਬਾਅਦ ਹੁਣ ਬੇਲ ਤੇ ਹੈ।
ਜੀ
ਜਦੋਂ ਬਾਹਰ ਆਉਂਦੇ ਹੈ ਉਸ ਤੋਂ ਬਾਅਦ ਇਹ ਸਰਦਾਰ sukhbir singh badal ਨਾਲ ਮੈਨੂੰ ਤਾਂ ਕਦੇ ਨਜ਼ਰ ਨਹੀਂ ਆਏ। ਮੈਨੂੰ ਇਹ ਨਹੀਂ ਪਤਾ ਕਿ ਬਣਦੀ ਹੈ ਕਿ ਨਹੀਂ ਬਣਦੀ, ਮੈਂ ਉਸ ਗੱਲ ਦੇ ਵਿੱਚ ਨਹੀਂ ਪੈਂਦਾ।
ਜੀ।
ਲੇਕਿਨ ਇੱਕ ਹੁੰਦਾ ਪਬਲਿਕ ਇੰਟਰਫੇਸ, ਪਬਲਿਕਲੀ ਅੱਗੇ ਤਾਂ ਹਮੇਸ਼ਾ ਹੀ ਇਕੱਠੇ ਹੁੰਦੇ ਸੀ ਸਾਲਾ ਭਣੋਈਆ,
ਜੀ। ਜੀ।
ਸਿਆਸੀ ਪੱਧਰ ਤੇ ਵੀ ਤੇ ਸੋਸ਼ਲ ਪੱਧਰ ਤੇ ਵੀ ਅਕਸਰ ਦੋਵੇਂ ਇਕੱਠੇ ਨਜ਼ਰ ਆਉਂਦੇ ਸੀ। ਚੰਡੀਗੜ੍ਹ 'ਚ ਦੋਵੇਂ ਇਕੱਠੇ ਘੁੰਮਦੇ ਹੁੰਦੇ ਸੀ ਕਿਸੇ ਵੇਲੇ।
ਜੀ।
ਲੇਕਿਨ ਪਿਛਲੇ ਇਸ ਸਮੇਂ ਤੋਂ ਜਦੋਂ ਤੋਂ ਬਿਕਰਮ ਹੋਰੀ ਬਾਹਰ ਆਏ ਹੈ, ਦੋਵੇਂ ਇਕੱਠੇ ਨਜ਼ਰ ਨਹੀਂ ਆਉਂਦੇ।
ਪਰ ਇਹ ਜਿਹੜਾ ਹੁਣ Kairon ਸਾਹਿਬ ਵਾਲਾ ਪਾਰਟੀ ਚੋਂ ਕੱਢ ਦੇਣਾ, ਹੋ ਸਕਦਾ ਕਿ ਅੱਜ ਪਰਨੀਤ ਕੌਰ ਵੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਯਾਦ ਕਰਕੇ ਰੋਂਦੇ ਹੋਣਗੇ, ਸੁਰਿੰਦਰ ਕੌਰ ਬਾਦਲ ਨੂੰ ਯਾਦ ਕਰਕੇ, ਕਿਉਂਕਿ ਪੇਕੇ ਤੇ ਮਾਂ ਪਿਓ ਦੇ ਨਾਲ ਹੁੰਦੇ ਨੇ, ਜਾਂ ਕਿਤੇ Adesh Partap Singh ਕਵੇ ਕਿ ਅੱਜ ਤੋਂ ਸਤਾਈ ਸਾਲ ਪਹਿਲਾਂ ਮੈਂ ਨਾ akali dal ਜੁਆਇਨ ਕਰਦਾ ਤੇ ਅੱਜ ਮੈਨੂੰ ਇੰਨੇ ਮੇਰੇ ਮਾੜੇ ਹਾਲਾਤ ਨਾ ਹੁੰਦੇ। ਸਿਰਫ ਪੱਟੀ ਦਾ ਹੀ ਅਸਰ ਪਏਗਾ ਕਿ ਜਾਂ ਇੱਕ ਪੰਜਾਬ ਦੇ ਵਿੱਚ ਹੋ ਸਕਦਾ ਕਿ ਯਾਰ ਬਾਦਲਾਂ ਨੇ ਚੰਗੀ ਨਹੀਂ ਕੀਤੀ, ਜਵਾਈ ਪਾਰਟੀ ਚੋਂ ਕੱਢਤਾ?
ਇਹ ਦੋ ਲੈਵਲ ਹੁੰਦੇ ਆ ਹਮੇਸ਼ਾ ਹੀ, ਜਦੋਂ ਇਸ ਤਰ੍ਹਾਂ ਕੋਈ ਡਿਵੈਲਪਮੈਂਟ ਹੁੰਦੀ ਹੈ ਨਾ ਪਾਰਟੀ ਦੇ ਵਿੱਚ।
ਜੀ।
ਇਹ ਇੱਕ ਤਾਂ ਹੁੰਦਾ ਲੋਕਲ, ਉਹਦਾ ਅਸਰ ਕੀ ਪੈਂਦਾ। ਹੁਣ ਪੱਟੀ ਦੇ ਵਿੱਚ
ਜੀ
ਇੱਕ ਗੱਲ ਆਦੇਸ਼ ਬਾਰੇ ਨੋਨ ਹੈ ਕਿ ਉਹ ਫੀਲਡ ਦਾ ਵਰਕਰ ਨਹੀਂ ਹੈ
ਜੀ।
ਤੇ ਇਹ ਇਲੈਕਸ਼ਨ ਜਿੱਤ ਕੇ ਅਕਸਰ ਚੰਡੀਗੜ੍ਹ ਹੀ ਰਹਿੰਦਾ ਸੀ ਤੇ ਇਹਦਾ ਕੰਮ ਸਾਰਾ ਹਲਕੇ ਦਾ ਬੀਬਾ ਪਰਨੀਤ, ਇਹਨਾਂ ਦੀ ਵਾਈਫ, ਉਹ ਸੰਭਾਲਦੀ ਸੀ।
ਜੀ।
ਇਹ ਸਭ ਨੂੰ ਨੋਨ ਹੈ, ਕੰਮ ਕੁਮ ਸਾਰੇ ਉਹੀ ਕਰਾਉਂਦੇ ਸੀ। ਜੇ ਇੱਥੇ ਆ ਗਈ ਤੇ ਇੱਥੇ ਵੀ ਉਹੀ ਵਰਕ ਨਾਲ ਡੀਲ ਕਰਦੀ ਸੀਗੀ। ਤੇ ਵੀਹ ਸੌ ਉੱਨੀ ਦੀ lok sabha ਇਲੈਕਸ਼ਨ ਦੇ ਵਿੱਚ ਵੀ ਇਹ ਮੈਨੂੰ ਪਤਾ ਲੱਗਿਆ ਕਿ ਆਦੇਸ਼ ਨੇ ਪੱਟੀ ਹਲਕੇ ਦੇ ਵਿੱਚ ਬੀਬੀ ਜਗੀਰ ਕੌਰ ਕੈਂਡੀਡੇਟ ਸੀਗੀ, ਉਹਦੀ ਕਾਨਫਰੰਸ ਨਹੀਂ ਸੀ ਕਰਾਈ।
ਜੀ।
ਹੁਣ ਵੀ ਰੌਲਾ ਇਹੀ ਪਿਆ ਸੀਗਾ ਕਿ ਇਹਨੇ ਕਾਨਫਰੰਸ ਨਹੀਂ ਕਰਾਈ।
ਜੀ
ਚਲੋ ਅੰਦਰ ਜਿਹੜੀ ਗੜਬੜ ਹੈਗੀ, ਵਿਰਸਾ ਸਿੰਘ ਵਲਟੋਹਾ ਕੈਂਡੀਡੇਟ akali dal ਦਾ ਉਸ ਹਲਕੇ ਚੋਂ, ਤੇ ਵਿਰਸਾ ਸਿੰਘ ਵਲਟੋਹਾ ਤਾਂ ਇਹਦਾ ਰਾਈਵਲ ਹੈ ਉਸ ਉੱਥੇ। ਤੇ ਤੁਹਾਨੂੰ ਯਾਦ ਹੋਵੇ ਜੇ ਵੀਹ ਸੌ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਆਦੇਸ਼ ਨੇ ਕਲੇਮ ਕੀਤੀ ਸੀ ਸੀਟ ਖੇਮਕਰਨ ਵਾਲੀ ਵੀ, ਜਿੱਥੋਂ ਵਿਰਸਾ ਸਿੰਘ ਵਲਟੋਹਾ ਨੂੰ ਟਿਕਟ ਦਿੱਤੀ ਗਈ, ਤੇ ਸਭ ਤੋਂ ਪਹਿਲੀ ਅਨਾਉਂਸਮੈਂਟ ਮੇਰੇ ਖਿਆਲ ਸੁਖਬੀਰ ਜੀ ਨੇ ਉਸੇ ਸੀਟ ਦੀ ਹੀ ਕੀਤੀ ਸੀ। ਔਰ ਉਹ ਸਮਝ ਆ ਗਿਆ ਸੀਗਾ ਕਿ ਵੀ ਜਿਹੜੇ ਸੰਬੰਧ ਆ ਇਹਨਾਂ ਦੇ ਉਹ ਖਾਸੇ ਹੀ ਟੈਂਸ ਹੈਗੇ ਆ ਸਾਲੇ ਭਣੋਈਏ ਦੇ, ਇਸ ਅਨਾਉਂਸਮੈਂਟ ਦੇ ਨਾਲ। ਸੋ ਸੁਖਬੀਰ ਜੀ ਨੇ ਵਿਰਸਾ ਸਿੰਘ ਵਲਟੋਹਾ ਨੂੰ ਬਿਲਡ ਕਰਨ ਦੀ ਕੋਸ਼ਿਸ਼ ਕੀਤੀ ਉੱਥੇ ਇਸ ਏਰੀਏ ਦੇ ਵਿੱਚ, ਤੇ ਇਹ ਅਲਟੀਮੇਟਲੀ ਭਾਣਾ ਵਾਪਰਿਆ।
ਜਿਵੇਂ ਕਾਲਜ ਤੋਂ ਪਾਰਟੀ ਚੋਂ ਕੱਢਿਆ ਗਿਆ Adesh Partap Singh Kairon, ਨਾਲ ਦੀ ਨਾਲ ਵਿਰਸਾ ਸਿੰਘ ਵਲਟੋਹਾ ਚਾਂਗਰ ਮਾਰਦਾ, ਬੜਕ ਮਾਰਦਾ ਹੈਗਾ ਕਿ ਸਰਦਾਰਾ ਖੁਸ਼ ਕਰਤਾ, ਪ੍ਰਧਾਨ ਤੇ ਇਹੋ ਜਿਹਾ ਹੋਣਾ ਚਾਹੀਦਾ ਹੈਗਾ, ਪੱਗ ਰੱਖ ਲਈ ਹੈਗੀ, ਮੈਂ ਤੇ ਅੱਜ ਹੀ ਜਿੱਤ ਗਿਆ। ਇਹ ਇੱਕ ਆਪਣੇ ਆਪ ਨੂੰ ਹੌਸਲਾ ਦੇਣ ਵਾਲੀ ਗੱਲ ਹੈ ਕਿ ਜਾਂ ਪੱਟੀ ਜਾਂ Kairon ਪਰਿਵਾਰ ਦਾ ਤਰਨਤਾਰਨ ਦੇ ਵਿੱਚ ਅਸਰ ਹੈਗਾ, akali dal ਦਾ ਨੁਕਸਾਨ ਹੋ ਸਕਦਾ?
Kairon ਪਰਿਵਾਰ ਦਾ ਜਿਹੜਾ ਅਸਰ ਸੀ ਨਾ, ਉਹ ਇਸ ਕਰਕੇ ਨਹੀਂ ਸੀ ਕਿ ਉਹ akali dal ਦੇ ਲੀਡਰ ਹੈਗੇ ਆ,
ਜੀ।
ਉਹ ਸਿਆਸੀ ਪਰਿਵਾਰ ਹੈਗਾ, ਪੁਰਾਣਾ ਚੱਲਿਆ ਆ ਰਿਹਾ ਸੀਗਾ, ਉਹ ਅੱਗੇ ਸ਼ਿਫਟ ਹੋ ਗਿਆ akali dal ਦੇ ਵਿੱਚ। ਜੇ ਕੱਲ੍ਹ ਨੂੰ ਮੁੜ ਕੇ ਫਿਰ ਕਾਂਗਰਸ ਚਲੇ ਜਾਣਗੇ, ਉਹ ਤਾਂ ਪ੍ਰਭਾਵ ਉਹਨਾਂ ਦਾ ਉਹੀ ਰਹੇਗਾ ਨਾ, ਪਾਰਟੀ ਕੋਈ ਵੀ ਹੋਵੇ।
ਜੀ।
ਹੁਣ ਤੁਸੀਂ ਜਿਹੜੀ ਦੂਜੀ ਗੱਲ ਕੀਤੀ ਵੀ ਇਹਦਾ ਅਸਰ ਕੀ ਪਏਗਾ, ਕੱਲਾ ਉੱਥੇ ਪਏਗਾ, ਬਾਹਰ ਪਏਗਾ, ਬਾਹਰ ਕੀ ਅਸਰ ਪੈਂਦਾ ਪਾਰਟੀ ਤੇ, ਹਮੇਸ਼ਾ ਹੀ ਹੁੰਦਾ ਨਾਲ।
ਜੀ
ਜਿਹੜੀ ਇਹ ਸਿਚੁਏਸ਼ਨ ਹੁੰਦੀ ਖਾਸ ਕਰਕੇ ਇਲੈਕਸ਼ਨ ਦੇ ਵਿੱਚ, ਜਦ ਤੁਹਾਡੀ ਅਕਾਲੀ ਦਲ ਹੋਂਦ ਦੀ ਲੜਾਈ ਲੜ ਰਿਹਾ, ਇਕੱਲੀ ਇਲੈਕਸ਼ਨ ਨਹੀਂ ਲੜ ਰਿਹਾ,
ਜੀ
ਤੇ ਉਦੋਂ ਜਿਹੜਾ ਵਰਕਰ ਆਮ ਉਹ ਤੇ ਪ੍ਰਭਾਵ ਕੀ ਪੈਂਦਾ?
ਜੀ
ਜੇ ਸੀਨੀਅਰ ਮੋਸਟ ਜਿਹੜੇ ਲੀਡਰਸ ਹੈਗੇ ਹੈ ਉਹਨਾਂ ਦੇ ਨਾਲ ਜੇ ਸੰਬੰਧ ਠੀਕ ਨਹੀਂ ਹੈ ਪ੍ਰਧਾਨ ਦੇ, ਮੈਂ ਸੰਬੰਧਾਂ ਦੀ ਗੱਲ ਕਰਦਾ, ਨਿਕਲਣ ਦੀ ਗੱਲ ਨਹੀਂ, ਇਹ ਜਦੋਂ ਵਰਕਰ ਦੇ ਵਿੱਚ ਜਾਂਦੀ ਹੈ ਤੇ ਉਹਦਾ ਜਿਹੜਾ ਅਸਰ ਹੈ ਵਰਕਰ ਤੇ ਉਹ ਡੀਮੋਰਲਾਈਜ਼ਿੰਗ ਹੈ, ਉਹ ਹੌਸਲੇ 'ਚ ਨਹੀਂ ਆਉਂਦਾ, ਫਿਰ ਲੜਾਈ ਲੜਦਾ ਲੜ ਨਹੀਂ ਸਕਦਾ, ਅਸਰ ਬਾਕੀ ਥਾਂ ਤੇ ਇਹ ਪੈਂਦਾ ਹੈ। ਹੁਣ ਇਕੱਲਾ ਇਹ ਨਹੀਂ ਹੈ ਕਿ ਇਹੀ ਇਨਐਕਟਿਵ ਹੈ, ਇਹ ਤੇ ਚਾਰਜ ਲੱਗੇ ਨਾ ਵੀ ਇਨਐਕਟਿਵ ਹੈ।
ਹੂੰ
ਕੱਲ੍ਹ ਮਲੂਕਾ ਜੀ ਦੀ ਵੀ ਵੀਡੀਓ ਆਈ ਹੈ, ਮਲੂਕਾ ਜੀ ਹੁਣ ਤੱਕ ਇਨਐਕਟਿਵ ਸੀਗੇ, ਉਹ ਸਿਰਫ ਇਨਐਕਟਿਵ ਹੀ ਨਹੀਂ, ਚਲੋ ਉਹਨਾਂ ਦੇ ਬੱਚਿਆਂ ਦਾ ਆਪਣਾ ਰਾਈਟ ਹੈ ਖੜ੍ਹੇ ਹੋਣਾ, ਮੈਂ ਉਹ ਕਿੰਤੂ ਨਹੀਂ ਕਰਦਾ, ਔਰ ਉਹ ਉਹ 'ਤੇ ਡਿਸਪਲਿਨਰੀ ਐਕਸ਼ਨ ਇਸ ਗੱਲ 'ਤੇ ਨਹੀਂ ਹੋ ਸਕਦਾ ਕਿ ਉਹਨਾਂ ਦੀ ਨੂੰਹ ਬੀਜੇਪੀ ਵੱਲੋਂ ਖੜ੍ਹੀ ਹੈ। ਲੇਕਿਨ ਇਹ ਤਾਂ ਪੁੱਛਿਆ ਜਾ ਸਕਦਾ ਸੀ ਕਿ ਤੁਸੀਂ ਭਾਈ ਐਕਟਿਵ ਕਿਉਂ ਨਹੀਂ, ਜਿਵੇਂ ਆਦੇਸ਼ 'ਤੇ ਐਕਸ਼ਨ ਹੋਇਆ ਉਹ ਵੀ ਇਨਐਕਟਿਵ ਹੈ। ਸਰਦਾਰ sukhdev singh dhindsa, ਉਹਨਾਂ ਦਾ ਪਰਿਵਾਰ, ਢੀਂਡਸਾ ਜੀ ਦਾ ਪਾਰਟੀ ਦੇ ਸਰਪ੍ਰਸਤ ਹੈਗੇ, ਉਹ ਵੀ ਐਕਟਿਵ ਨਹੀਂ ਹੈ। ਸਾਰੀ ਪਾਰਟੀ ਨੂੰ ਕੱਢ ਦਿਓਗੇ ਤੁਸੀਂ? ਸੋ ਇਹ ਸਿਚੁਏਸ਼ਨ ਬੜੀ ਹੋਈ ਹੈ ਸਾਰੀ ਗੱਲ ਤੇ। ਜਿਹੜੇ ਤੁਸੀਂ ਅਸਰ ਦੀ ਗੱਲ ਕਰਦੇ ਹੋ ਨਾ, ਪਰ ਉਹ ਥੱਲੇ ਡਾਊਨ the line ਚੱਲਦਾ। ਹੁਣ ਅੱਜ ਕੱਲ੍ਹ ਤਾਂ ਆਦੇਸ਼ ਸੀ, ਅੱਜ ਆਪਣੇ ਮਲੂਕਾ ਜੀ ਵੀ ਨਾਲ ਖੜ੍ਹ ਗਏ ਆ ਕੇ, ਉਹਨਾਂ ਨੇ ਲਾਈਨ ਵੀ ਦੂਜੀ ਲੈ ਲਈ। ਚਲੋ ਜਿਹੜੀ ਹੁਣ ਸੁਖਬੀਰ ਜੀ ਅਟੈਕ ਸ਼ਾਰਪ ਕਰ ਰਹੇ ਆ narendra modi ਤੇ, ਉਹ ਗੱਲ ਵੱਖਰੀ ਹੈ ਜੇ ਕੱਲ੍ਹ ਉਹ ਇਲੈਕਸ਼ਨ ਤੋਂ ਬਾਅਦ ਇਕੱਠੇ ਹੋ ਜਾਣ। ਇਹ ਮੈਂ ਇਹਨੂੰ ਕੋਈ ਬਹੁਤੀ ਅਹਿਮੀਅਤ ਹੁਣ ਦੇਣੀ ਬੰਦ ਕਰਤੀ ਵੀ ਸਿਆਸਤ ਅਲੱਗ ਹੋਣ ਤੋਂ ਬਾਅਦ ਕਿਹੜਾ ਲੀਡਰ ਕਿਹਦੇ ਬਾਰੇ ਕੀ ਕਹਿੰਦਾ, ਪਤਾ ਨਹੀਂ ਕਿਸ ਵੇਲੇ ਇਕੱਠੇ ਹੋ ਜਾਣ। ਲੇਕਿਨ ਪਾਰਟੀ ਲਾਈਨ ਦੇ ਖਿਲਾਫ ਮਲੂਕਾ ਜੀ ਨੇ ਲਾਈਨ ਲੈ ਲਈ ਕਿ ਸਾਨੂੰ ਪੀਐਮ ਨੂੰ ਨਾਲ ਮਿਲ ਕੇ ਆਪਣੇ ਪੰਜਾਬ ਦੇ ਮਸਲੇ ਹੱਲ ਕਰਾਉਣੇ ਚਾਹੀਦੇ ਆ। ਇਹ ਗੱਲ ਵੱਖਰੀ ਹੈ ਕਿ ਜਦੋਂ ਤੁਹਾਡੀ ਅਲਾਇੰਸ ਸੀ ਤੁਹਾਨੂੰ ਕਿਸੇ ਨੂੰ ਚੇਤੇ ਹੀ ਨਹੀਂ ਆਇਆ, ਸਤਾਨਵੇਂ ਤੋਂ ਬਾਅਦ ਤੁਹਾਡੀਆਂ ਤਿੰਨ ਸਰਕਾਰਾਂ ਪੂਰੀਆਂ ਰਹਿ ਗਈਆਂ, ਉਹ ਤਾਂ ਪੰਜਾਬ ਦੇ ਮਸਲੇ ਚੇਤੇ ਨਹੀਂ ਆਏ, ਹੁਣ ਸਾਡੇ ਲਈ ਚੇਤੇ ਕਿੱਥੋਂ ਆ ਗਏ? ਸੋ ਇਹ ਜਿਹੜੀ ਇਹ ਮੌਕਾ ਪ੍ਰਸਤੀ ਹੁੰਦੀ ਹੈ ਅਕਾਲੀ ਲੀਡ ਆਪਣੇ ਸਿਆਸੀ ਲੀਡਰਸ਼ਿਪ ਦੀ ਵੱਖਰੀ ਗੱਲ ਹੈਗੀ ਹੈ, ਲੇਕਿਨ ਇੱਕ ਸਿਚੁਏਸ਼ਨ ਤਾਂ ਹੈਗੀ ਹੈ ਨਾ ਜਿੱਥੇ ਤੁਸੀਂ ਸਿਰਫ ਇੱਕ ਲੀਡਰ ਤੇ ਐਕਸ਼ਨ ਲਿਆ, ਜਦਕਿ ਬਾਕੀ ਸਾਰੇ ਹੀ ਐਂਟੀ ਪਾਰਟੀ ਲਾਈਨ ਲੈ ਰਹੇ ਆ।
ਹੁਣ ਇਹ ਜਿਹੜਾ ਸਵਾਲ ਹੈ ਕਿ ਜਿਵੇਂ ਤੁਸੀਂ ਸ਼ੁਰੂਆਤੀ ਕਿਹਾ ਗਿਆ ਹੈ ਕਿ sukhbir singh badal ਔਰ Adesh Partap Singh Kairon ਦੀ ਪਹਿਲਾਂ ਹੀ ਨਹੀਂ ਬਣੀ ਹੈਗੀ, ਮੌਕੇ ਭਾਲਦਾ ਰਿਹਾ sukhbir singh badal?
ਨਹੀਂ, ਮੈਂ ਇਹ ਨਹੀਂ ਕਹੂੰਗਾ ਕਿ ਮੌਕੇ ਭਾਲਦਾ ਰਿਹਾ, ਲੇਕਿਨ ਬਣੀ ਨਹੀਂ, ਇਹ ਪਬਲਿਕ ਡੋਮੇਨ ਦੇ ਵਿੱਚ ਹੈ ਸਾਰੀ ਗੱਲ ਇਹ ਕਿ ਨਹੀਂ ਬਣਦੀ। ਹਾਂਜੀ, ਹੁਣ ਮੌਕਾ ਮੈਂ ਹੋਰ ਥੋੜ੍ਹੇ ਜਿਹੇ ਢੰਗ ਨਾਲ ਚੱਲਦਾ। ਸਤਾਨਵੇਂ ਦੇ ਵਿੱਚ ਆਦੇਸ਼ ਹੋਰੀ ਬਣਦੇ ਹੈ ਐਕਸਾਈਜ਼ ਮਿਨਿਸਟਰ,
ਜੀ।
ਤੇ ਸੁਖਬੀਰ ਜੀ ਦਾ ਵੀ ਇੰਟਰਸਟ ਰਿਹਾ ਸੀ ਐਕਸਾਈਜ਼ ਦੇ ਵਿੱਚ, ਉਹ ਫਿਰ ਆਪਣਾ ਠੇਕੇਦਾਰ ਲੈ ਕੇ ਆਇਆ ਸੀ। ਉੱਥੇ ਵੀ ਇਹਨਾਂ ਦੀ ਆਪਸ ਦੇ ਵਿੱਚ ਟੈਨਸ਼ਨ ਰਹੀ, ਜਿਹੜੀ ਮੈਨੂੰ ਉਹ ਤਾਂ ਮੈਂ ਐਕਟਿਵ ਜਰਨਲਿਸਟ ਸੀਗਾ, ਉਹਨਾਂ ਇੰਨੀ ਕੁ ਤਾਂ ਮੈਨੂੰ ਜਾਣਕਾਰੀ ਹੈਗੀ ਉਸ ਪੀਰੀਅਡ ਦੀ ਵੀ। ਉਸ ਤੋਂ ਬਾਅਦ ਜਦੋਂ ਇਹ ਫੂਡ ਮਿਨਿਸਟਰ ਸੀਗੇ, ਉੱਥੇ ਵੀ ਸ਼ਾਇਦ ਕੋਈ ਵੇਅਰ ਹਾਊਸਿੰਗ ਦੇ ਇਸ਼ੂ ਲੈ ਕੇ ਇਹਨਾਂ ਦੋਵਾਂ ਦੀ ਆਪਸ ਦੇ ਵਿੱਚ ਟੈਨਸ਼ਨ ਰਹੀ ਹੈ। ਬਿਊਰੋਕਰੈਟਿਕ ਸਰਕਲ ਸਾਰਾ ਕੁਝ ਪਤਾ ਸੀਗਾ। ਸੋ ਬਾਦਲ ਸਾਹਿਬ ਨੇ ਇੱਕ ਕੰਮ ਕੀਤਾ ਹੋਇਆ ਸੀ, ਉਹਨਾਂ ਨੇ ਇਹ ਬੜਾ ਕਲੀਅਰ ਕੀਤਾ ਹੋਇਆ ਸੀਗਾ ਕਿ ਆਦੇਸ਼ ਦੇ ਡਿਪਾਰਟਮੈਂਟ ਦੇ ਵਿੱਚ ਸੁਖਬੀਰ ਸਿੰਘ ਜੀ ਇੰਟਰਫੀਅਰ ਨਹੀਂ ਕਰਨਗੇ। ਸੋ ਉਹ ਆਦੇਸ਼ ਹੋਰੀ ਆਪਣਾ ਇੰਡੀਪੈਂਡੈਂਟ ਚੱਲਦੇ ਸੀਗੇ, ਤੇ ਜਿਹੜੇ ਮਹਿਕਮੇ ਭਾਈ ਸਾਹਿਬ ਪੈਸੇ ਵਾਲੇ ਹੋਣ ਨਾ, ਉੱਥੇ ਟੈਨਸ਼ਨ ਆਇਆ ਕਰਦੀ ਹੈ।
ਹਾਂ, ਉਦੋਂ ਰੌਲਾ ਸੀ ਕਿ ਕੋਈ ਪੌਂਟੀ ਚੱਡੇ ਨੂੰ ਲਿਆ, ਕੋਈ ਗਰਚਿਆਂ ਨੂੰ ਲੈ ਆਇਆ। ਦੂਜਾ ਸਿਰ ਸਵਾਲ ਹੈ ਕਿ ਕੀ Adesh Partap Singh Kairon ਦੀ ਸਿਆਸਤ ਖਤਮ ਹੋ ਗਈ?
ਸਿਆਸਤ ਤਾਂ ਉਹਨੇ ਕਦੇ ਕੀਤੀ ਹੀ ਨਹੀਂ, ਉਹ ਤਾਂ ਲਿਖੇ ਸੀ ਆ ਟੱਬਰ ਦੇ ਨਾਂ ਤੇ ਉਹਨਾਂ ਨੂੰ ਲੀਡਰਸ਼ਿਪ ਹੈਗੀ ਹੈ, ਆਪ ਤਾਂ ਲੋਕਾਂ ਦੇ ਵਿੱਚ ਜਾਂਦੇ ਨਹੀਂ। ਮੈਂ ਪਹਿਲਾਂ ਗੱਲ ਕਲੀਅਰ ਕੀਤੀ ਹੈ। ਤੇ ਇਹਨਾਂ ਦੇ ਫਾਦਰ ਤਾਂ ਫਿਰ ਵੀ ਬਹੁਤ ਐਕਟਿਵ ਸੀਗੇ, ਆਪ ਤਾਂ ਐਕਟਿਵ ਰਹੇ ਨਹੀਂ। ਸੋ ਇਸ ਕਰਕੇ ਜਿਹੜੀ ਆਪਣੀ ਲੀਡਰਸ਼ਿਪ ਹੈ ਨਾ, ਉਹ ਹੁਣ ਤਾਂ ਪਾਰਟੀ ਦੇ ਨਾਂ ਤੇ ਵੀ ਸੀਗੀ ਤੇ ਬਾਕੀ ਉਹਨਾਂ ਦੇ ਪਰਿਵਾਰ ਦੇ ਨਾਂ ਤੇ ਆ, ਆਪਣੀ ਉਹਨਾਂ ਦੀ ਕੋਈ ਬਹੁਤੀ ਜਿਹੜੀ ਤੁਸੀਂ ਕਹੋ ਵੀ ਹਸਤੀ ਉਹ ਨਹੀਂ ਹੈ।
ਨਹੀਂ, ਜਿੰਨੇ ਵੀ ਪੰਜਾਬ ਦੇ ਵਿੱਚ ਜਿਹੜੇ ਪਰਿਵਾਰਾਂ ਦੀ ਲੈਗਸੀ ਹੈਗੀ ਹੌਲੀ ਹੌਲੀ ਖਤਮ ਹੋਏ ਨੇ, ਚਾਹੇ ਬਰਨਾਲਾ ਪਰਿਵਾਰ ਲਾ ਲਓ ਜਾਂ ਹੋਰ ਪਰਿਵਾਰ ਲਓ, ਤਲਵੰਡੀ ਪਰਿਵਾਰ ਲੈ ਲਓ, ਜਿਹੜੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਕਿ ਦਾਦੇ ਦੀ ਸੀਟ ਆ, ਪਿਓ ਦੀ ਸੀਟ ਆ, ਮੁੰਡੇ ਦੀ ਸੀਟ ਆ, ਪੋਤੇ ਦੀ ਸੀਟ ਆ, ਕਿਸੇ ਕਿਸੇ ਰੂਪ ਤੋਂ ਖਤਮ ਹੋਈ ਆ। ਮਤਲਬ ਮੰਨ ਕੇ ਚੱਲੀਏ ਕਿ ਹੁਣ ਵੱਡਾ ਪਰਿਵਾਰ ਆ, ਹੋ ਸਕਦਾ ਕਿ ਬੀਜੇਪੀ ਅੱਜ ਕੱਲ੍ਹ ਸਾਰਿਆਂ ਨੂੰ ਬਹੁਤ ਜ਼ਿਆਦਾ ਭਾਅ ਦੇ ਰਹੀ ਹੈਗੀ ਹੈ, ਉਹਨਾਂ ਦੇ ਇਕੱਠੇ ਹੀ ਰੱਖੇ ਨੇ ਵੀਹ ਕੀ ਗਨਮੈਨ ਦੇ ਦਿਓ ਤੇ ਪੰਜਾਬ ਦੇ ਲੀਡਰ ਖੁਸ਼ ਹੋ ਰਹੇ ਨੇ। ਦਰਵਾਜ਼ੇ ਆਦੇਸ਼ ਪ੍ਰਤਾਪ ਦੇ Kairon ਵਾਸਤੇ ਸਾਰੀਆਂ ਪਾਰਟੀਆਂ 'ਚ ਖੁੱਲ੍ਹੇ ਨੇ ਸਿਵਾਏ ਅਕਾਲੀ ਦਲ।
ਚਾਹੇ ਉਹਨਾਂ ਦੀ ਹੈ, ਦਰਵਾਜ਼ੇ ਤਾਂ ਖੁੱਲ੍ਹੇ ਆ ਇਹਨਾਂ ਸਾਰਿਆਂ ਦੇ, ਹਾਂਜੀ। ਲੇਕਿਨ ਜਦੋਂ ਜਦੋਂ ਬੰਦਾ ਪਾਰਟੀ ਚੋਂ ਕੱਢਿਆ ਜਾਂਦਾ, ਉਹਦੀ ਕੀਮਤ ਘੱਟ ਜਾਂਦੀ ਹੈ। ਜਦੋਂ ਪਾਰਟੀ ਦੇ ਵਿੱਚ ਰਹਿੰਦੇ ਆ, ਕੋਈ ਆਪਣੀ ਚਾਹੇ ਹੋਰ ਕਿਤੇ ਐਕਸਪ੍ਰੈਸ ਕਰੇ, ਉਹਦੀ ਕੀਮਤ ਜ਼ਿਆਦਾ ਪੈਂਦੀ ਹੈ। ਕੱਢੇ ਹੋਏ ਬੰਦੇ ਦੀ ਕੀਮਤ ਹੋਣੀ ਨਹੀਂ ਪੈਂਦੀ, ਫਰਕ ਇੰਨਾ ਕੀ ਹੈ। ਬਾਕੀ ਜੈਨ ਜਿਹੜੀ ਮਰਜ਼ੀ ਕਰ ਲੈਣ, ਇਹ ਉਹਨਾਂ ਦੀ ਚਾਇਸ ਹੈਗੀ, ਉਹ ਤਾਂ ਕੋਈ ਐਸੀ ਗੱਲ ਨਹੀਂ।
ਜਿਵੇਂ ਕਹਿੰਦੇ ਕਿ ਵਿਰਸਾ ਸਿੰਘ ਵਲਟੋਹਾ ਨੇ ਕਢਾ ਦਿੱਤਾ, ਉਹਦੀ ਜਿੱਤ ਹੋ ਗਈ ਆ। ਅਕਾਲੀ ਦਲ ਦਾ ਕੱਦ ਘਟਿਆ ਜਾਂ ਵਿਰਸਾ ਸਿੰਘ ਵਲਟੋਹੇ ਦਾ ਕੱਦ ਵਧਿਆ ਜੀ?
ਮੇਰਾ ਖਿਆਲ ਹੈ ਅਕਾਲੀ ਦਲ ਦਾ ਕੱਦ ਘਟਿਆ। ਮੈਂ ਕਿਸੇ ਇੰਡੀਵਿਜੂਅਲ ਦੇ ਬਾਰੇ ਗੱਲ ਨਹੀਂ ਕਰਦਾ, ਲੇਕਿਨ ਜਿਹੜੀ ਅਕਾਲੀ ਦਲ ਦੀ ਤਾਕਤ ਹੈ ਨਾ, ਉਹਨੂੰ ਖੋਰਾ ਲਗਾਤਾਰ ਲੱਗ ਰਿਹਾ, ਤੇ ਇਹ ਇੱਕ ਉਹਦੇ 'ਚ ਇੱਕ ਸਟੈਪ ਹੈ। ਜੇ ਕਿਸੇ ਨੂੰ ਲੱਗੇ ਕਿ ਬੜਾ ਵੱਡਾ ਕੰਮ ਕਰਤਾ ਇਹ ਐਕਸ਼ਨ ਲੈ ਕੇ, ਉਹ ਗਲਤਫਹਿਮੀ 'ਚ।
ਫਿਰ ਜਿਵੇਂ ਤੁਸੀਂ ਕਿਹਾ ਕਿ ਅਕਾਲੀ ਦਲ ਸਿਰਫ ਇਲੈਕਸ਼ਨ ਹੀ ਲੜਾਈ, ਲੜਾਈ ਹੋਂਦ ਦੀ ਆ। ਜਦੋਂ ਲੜਾਈ ਹੋਂਦ ਦੀ ਆ ਉਦੋਂ ਪਰਿਵਾਰਾਂ ਨੂੰ ਇਕੱਠੇ ਕਰਨ ਦੀ ਲੋੜ ਹੁੰਦੀ ਆ, ਟੱਬਰਾਂ ਨੂੰ ਇਕੱਠੇ ਕਰਨ ਦੀ ਲੋੜ ਆ। ਸੁਖਬੀਰ ਸਿੰਘ ਬਾਦਲ ਤੇ ਨਿੱਤ ਹੀ ਲੋਕਾਂ ਨੂੰ ਆਵਾਜ਼ਾਂ ਮਾਰਦੇ ਕਿ ਬਚਾ ਲਓ ਖੇਤਰੀ ਪਾਰਟੀ ਨੂੰ, ਬਚਾ ਲਓ ਪੰਥ ਨੂੰ, ਬਚਾ ਲਓ। ਆਰ ਐਸ ਐਸ ਬੀਜੇਪੀ ਨੇ ਕਬਜ਼ਾ ਕਰ ਲਿਆ, ਦਿੱਲੀ ਕਮੇਟੀ ਤੇ ਕਬਜ਼ਾ ਕਰ ਲਿਆ, ਹਰਿਆਣੇ ਤੇ ਕਰ ਲਿਆ, ਤਖਤ ਸ੍ਰੀ ਹਜ਼ੂਰ ਸਾਹਿਬ ਤੇ ਕਰ ਲਿਆ ਜੀ।
ਉਹ ਜਿਹੜੇ ਕਬਜ਼ੇ ਕਰਨ ਦੀ ਗੱਲ ਕਹਿੰਦੇ ਆ, ਉਹ ਤਾਂ ਉਸ ਉਹ ਤਾਂ ਸਿਆਸੀ ਦਮਗਜੇ ਬਾਜੀ ਹੈ ਨਾ। ਜਦੋਂ ਇਕੱਠੇ ਸੀਗੇ ਉਦੋਂ ਕੀ ਸੀਗਾ, ਹੁਣ ਸਡਨਲੀ ਕਿੱਥੋਂ ਉਹਨਾਂ ਨੇ ਕਬਜ਼ਾ ਕਰ ਲਿਆ? ਤੇ ਉਹ ਤਾਂ ਮੈਂ ਉਸ ਗੱਲ ਦੇ ਵਿੱਚ ਨਹੀਂ ਪੈਂਦਾ, ਮੈਂ ਮੰਨਦਾ ਹੀ ਨਹੀਂ ਉਹ ਜਿਹੜਾ ਉਹ ਉਹਨਾਂ ਦਾ ਨੈਰੇਟਿਵ ਹੈ ਨਾ ਕਿ ਬੀਜੇਪੀ ਨੇ ਕਬਜ਼ਾ ਕਰ ਲਿਆ, ਤੇ ਪੱਚੀ ਸਾਲ ਤਾਂ ਲੜ ਰਹੇ ਹੋ ਉਹਨਾਂ ਦੇ, ਤੇ ਦਿੱਲੀ ਕਮੇਟੀ ਤਾਂ ਆਪ ਹੀ ਉਹਨਾਂ ਨੂੰ ਫੜਾਈ ਸੀ ਤੁਸੀਂ। ਤੁਹਾਨੂੰ ਯਾਦ ਆ ਵੀ ਜਦੋਂ ਆਪਣੇ ਮਨਜਿੰਦਰ ਸਿੰਘ ਸਿਰਸਾ ਸੀਗੇ ਦਿੱਲੀ ਕਮੇਟੀ ਦੇ ਪ੍ਰਧਾਨ, ਉਹਨਾਂ ਨੂੰ ਇਲੈਕਸ਼ਨ ਤਾਂ ਪਾਰਟੀ ਨੇ ਲੜਾਈ ਸੀਗੀ ਬੀਜੇਪੀ ਦੀ ਟਿਕਟ ਤੇ ਅਸੈਂਬਲੀ ਦੀ ਤੇ ਉਹਦੇ ਵਾਸਤੇ ਕੌਣ ਜ਼ਿੰਮੇਦਾਰ ਸੀਗੇ?
ਜੀ,
ਸੋ ਜੇ ਤੁਸੀਂ ਆਪ ਹੀ ਬੀਜੇਪੀ 'ਚ ਆਪਣਾ ਲੀਡਰ ਭੇਜ ਰਹੇ ਹੋ, ਫਿਰ ਕਹਿੰਦੇ ਹੋ ਕਬਜ਼ਾ ਕਰ ਲਿਆ, ਇਹ ਨੈਰੇਟਿਵ ਵੀ ਬੇਸਿਕਲੀ ਗਲਤ ਹੈਗਾ। ਇਹ ਪੁਰਾਣਾ ਚੱਲਦਾ ਰਿਹਾ ਵੀ ਆਰਐਸਐਸ ਵਾਲੇ ਸਿੱਖ ਗੁਰਧਾਮਾਂ 'ਚ ਇੰਟਰਫੀਅਰ ਕਰਦੇ ਆ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨ ਕਰਦੇ, ਕੋਈ ਨਵੀਂ ਗੱਲ ਨਹੀਂ। ਜਦੋਂ ਇਹ ਇਕੱਠੇ ਸੀ ਉਦੋਂ ਵੀ ਇਹ ਨੈਰੇਟਿਵ ਸੀਗਾ।
ਸਰ, ਇੱਕ ਹੋਰ ਸਵਾਲ ਹੈ ਕਿ ਇਹ ਵੀਹ ਸੌ ਚੌਵੀ ਦੀ ਇਲੈਕਸ਼ਨ ਨੂੰ ਕਿਵੇਂ ਦੇਖ ਰਹੇ ਪੰਜਾਬ ਦੇ ਵਿੱਚ ਜੀ?
ਵੀ ਪਹਿਲੀ ਵਾਰੀ ਹੈ ਕਿ ਪੰਜਾਬ ਦੀ ਇਲੈਕਸ਼ਨ ਦੇ ਵਿੱਚ ਚਾਰ ਚਾਰ ਪੰਜ ਪੰਜ ਛੇ ਛੇ ਆਪਣੇ ਕੈਂਡੀਡੇਟ, ਛੇ ਧਿਰਾਂ ਹੈਗੀਆਂ, ਕੈਂਡੀਡੇਟ ਧਿਰਾਂ ਹੈਗੀਆਂ, ਤੇ ਪਹਿਲੀ ਵਾਰ ਹੈ ਕਿ ਸਸਪੈਂਡ ਨਹੀਂ ਹੋ ਰਹੀ।
ਜੀ ਜੀ, ਤੇਰਾ
ਔਰ ਪੰਜਾਬ 'ਚ ਇੱਕ ਨਵੀਂ ਚੀਜ਼ ਜਿਹੜੀ ਆ ਰਹੀ ਹੈ, ਹੁਣ ਤੱਕ ਜਿਹੜਾ ਰਾਈਟ ਹੈ ਜਿਵੇਂ ਬੀਜੇਪੀ ਹੈ, ਇਹਦਾ ਇੰਨਾ ਅਸਰ ਨਹੀਂ ਸੀ, ਲੇਕਿਨ ਹੁਣ ਜਿਸ ਢੰਗ ਦੇ ਨਾਲ ਪੰਜਾਬ ਦੇ ਵਿੱਚ ਰੀਅਲਾਈਨਮੈਂਟ, ਮੈਂ ਪੋਲਰਾਈਜੇਸ਼ਨ ਨਹੀਂ ਕਹੂੰਗਾ, ਰੀਅਲਾਈਨਮੈਂਟ ਹੋ ਰਹੀ ਹੈ। ਇੱਕ ਵੱਡਾ ਸੈਕਸ਼ਨ ਵੀ ਮੋਦੀ ਜੀ ਦੇ ਆਪਣੇ ਮਰਜ ਹੋ ਰਿਹਾ ਸਪੋਰਟਰ। ਕੀ ਕਿਸਾਨ ਸਟਰਗਲ ਨੇ ਇਹ ਪੋਲਰਾਈਜ਼ ਕੀਤੀ ਹੈ ਸਿਚੁਏਸ਼ਨ ਜਾਂ ਕੀ ਹੋਇਆ, ਇਹ ਸਟੱਡੀ ਕਰਨ ਵਾਲੀ ਹੈ।
ਕਿਹੜੇ ਵਾਲੇ ਕਿਸਾਨ ਅੰਦੋਲਨ? ਇੱਕ ਪਹਿਲਾ, ਇੱਕ ਦੂਜਾ ਜੀ।
ਆ ਦੂਸਰਾ ਜਿਹੜਾ ਹੁਣ ਤੁਹਾਡੇ ਇਲੈਕਸ਼ਨ ਅਨਾਉਂਸ ਹੋਣ ਤੋਂ ਬਾਅਦ, ਮਾਡਲ ਕੋਡ ਇੰਪਲੀਮੈਂਟ ਹੋਣ ਤੋਂ ਬਾਅਦ, ਕਦੇ ਨਹੀਂ ਸੁਣਿਆ ਕਿ ਕੋਈ ਸਟਰਗਲ ਮਾਡਲ ਕੋਡ ਇੰਪਲੀਮੈਂਟ ਤੋਂ ਹੋਣ ਤੋਂ ਬਾਅਦ ਚੱਲ ਰਹੀ ਹੋਵੇ, ਕਿਉਂਕਿ ਸਰਕਾਰ ਕਰ ਹੀ ਕੁਛ ਨਹੀਂ ਸਕਦੀ ਹੁੰਦੀ।
ਮਤਲਬ ਤੁਹਾਨੂੰ ਲੱਗਦਾ, ਤੁਹਾਨੂੰ ਸਮੈਲ ਆ ਰਹੀ ਕਿ ਡਿਜ਼ਾਈਨ ਹੋ ਸਕਦਾ?
ਮੈਂ ਨਹੀਂ ਕਹਿੰਦਾ, ਲੇਕਿਨ ਮੈਂ ਉਹਦੇ ਅਸਰ ਦੀ ਗੱਲ ਕਰਦਾ। ਅਸਰ ਸਾਹਮਣੇ ਹੈ, ਜਿਹੜੇ ਤੁਸੀਂ ਜਿਹੜੀਆਂ ਖਬਰਾਂ ਛਪ ਰਹੀਆਂ ਸਾਰੀਆਂ ਪ੍ਰਿੰਟ ਦੇ ਵਿੱਚ, ਉਹਦੇ 'ਚ ਬੜਾ ਕਲੀਅਰ ਹੈ ਕਿ ਪੰਜਾਬ ਪੋਲਰਾਈਜ਼ ਹੋ ਗਿਆ ਤੇ ਉਹਦੇ ਪਿੱਛੇ ਸਟਰਗਲ ਹੈ। ਡਿਜ਼ਾਈਨ ਡਿਜ਼ਾਈਨ ਹੈ ਕਿ ਨਹੀਂ, ਮੈਂ ਹਜੇ ਕਹਿਣਾ ਨਹੀਂ ਚਾਹੂੰਗਾ।
ਪਹਿਲਾਂ ਹੋਇਆ ਕਦੀ ਇਸ ਤਰ੍ਹਾਂ ਪੰਜਾਬ ਪੋਲਰਾਈਜ਼ ਹੋਈ ਪੰਜਾਬ ਦੀ ਜੀ?
ਮੈਂ ਇਹ ਸਿਚੁਏਸ਼ਨ ਪਹਿਲੀ ਵਾਰੀ ਦੇਖ ਰਿਹਾ ਇਸ ਢੰਗ ਨਾਲ, ਤਾਂ ਕਦੇ ਮਿਲੀਟੈਂਸੀ ਵੇਲੇ ਵੀ ਮੇਰੇ ਖਿਆਲ ਦੇ ਵਿੱਚ ਪੋਲਰਾਈਜ਼ ਨਹੀਂ ਸੀ ਹੋਈ। ਇਹ ਨਵਾਂ ਫਨਾਮਨਾ ਪੰਜਾਬ ਦੇ ਵਿੱਚ।
ਔਰ ਮਹਿਸੂਸ ਇਹ ਵੀ ਕਰਦੇ ਕਿ ਭਗਵਾਨ ਰਾਮ ਮੰਦਿਰ ਦੇ ਨਾਲੋਂ ਕਿਸਾਨੀ ਅੰਦੋਲਨ ਟੂ ਇਹ ਜ਼ਿਆਦਾ ਮਹੱਤਵਪੂਰਨ ਮੁੱਦਾ, ਜੋ ਬੀਜੇਪੀ ਵਾਸਤੇ ਬੜਾ ਈਜ਼ੀਲੀ ਇੱਕ ਪੌੜੀ ਚੜ੍ਹ ਗਏ ਨੇ ਪੰਜਾਬ ਦੀ।
ਪੰਜਾਬ ਦੇ ਵਿੱਚ ਰਾਮ ਮੰਦਰ ਮੁੱਦਾ ਨਹੀਂ ਸੀ ਬਣਿਆ, ਲੇਕਿਨ ਇਸ ਸਟਰਗਲ ਨੇ ਆਪਣਾ ਜਲਵਾ ਦਿਖਾਤਾ।
ਜੀ, ਔਰ ਇਹਨੂੰ ਕਿੰਨਾ ਕੁ ਤੁਸੀਂ ਜਸਟੀਫਾਈ ਦੇਖਦੇ ਹੋ ਜਾਂ ਤੁਹਾਡਾ ਕੀ ਨਜ਼ਰੀਆ ਕਿ ਜਿਹੜੇ ਕਿਸਾਨ ਨੇ ਇੱਕ ਵਿਰੋਧ ਕਰਨ ਦਾ ਤਰੀਕਾ ਹੁੰਦਾ ਜੀ, ਚਲੋ ਤੁਸੀਂ ਕਾਲੀਆਂ ਝੰਡੀਆਂ ਦੇ ਬਾਅਦ ਗੱਡੀਆਂ ਰੋਕੀਆਂ ਏਰੀਆਂ, ਧਮਕੀਆਂ ਇੱਕ ਦੂਜੇ, ਹੰਸਰਾਜ ਹੰਸ ਕਹਿੰਦਾ ਦੋ ਤਰੀਕ ਨੂੰ ਦੇਖ ਲਾਂਗੇ, ਰਵਨੀਤ ਸਿੰਘ ਬਿੱਟੂ ਕਹਿੰਦਾ ਕਿ ਫਿਰ ਜਦੋਂ ਐਨ ਐਸ ਏ ਲਾ ਕੇ ਡਿਬਰੂਗੜ੍ਹ ਭੇਜਦੇ ਤੇ ਤੁਸੀਂ ਚੀਕਾਂ ਮਾਰਦੇ। ਕਿਸਾਨ ਵੀ ਪ੍ਰੋਟੈਸਟ ਕਰ ਰਹੇ, ਉਹ ਵੋਟਾਂ ਮੰਗ ਰਹੇ ਨੇ, ਉਹਨਾਂ ਨੂੰ ਰੋਕਿਆ ਵੀ ਜਾ ਰਿਹਾ। ਕਿਸਾਨ ਕਹਿੰਦੇ ਕਿ ਸਾਨੂੰ ਦਿੱਲੀ ਬੰਦ ਕੀਤਾ ਸੀ, ਅਸੀਂ ਪੰਜਾਬ 'ਚ ਬੰਦ ਕਰ ਰਹੇ ਹਾਂ ਜੀ।
ਨਹੀਂ, ਇਹ ਆਰਗੂਮੈਂਟ ਦੇਖਣ ਨੂੰ ਤਾਂ ਬਿਲਕੁਲ ਠੀਕ ਲੱਗਦੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਜੀ,
ਜੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਸਰਕਾਰ ਰੋਕਦੀ ਹੈ, ਕਿਹੜੀ ਸਰਕਾਰ ਹੈ ਦੁਨੀਆ ਦੇ ਵਿੱਚ ਜਿਹੜੀ ਸੜਕਾਂ ਤੇ ਕਿੱਲਾਂ ਗੱਡ ਕੇ ਛੇ ਛੇ ਇੰਚ ਦੀਆਂ ਤੇ ਬੈਰੀਕੇਡ ਬਣਾ ਕੇ ਆਪਣੇ ਲੋਕਾਂ ਨੂੰ ਰੋਕਦੀ ਜਾਣਾ? ਇਹ ਤਾਂ ਪਹਿਲੀ ਵਾਰੀ ਵਾਪਰ ਰਿਹਾ। ਲੇਕਿਨ ਮੁਲਕ ਰਿਐਕਟ ਕਿਉਂ ਨਹੀਂ ਕਰਦਾ ਸਾਰੀ ਗੱਲ ਤੇ ਆ ਕੇ? ਲੇਕਿਨ ਉਹਦੇ ਕਾਊਂਟਰ ਦੇ ਵਿੱਚ ਤੁਹਾਡਾ ਰਾਈਟ ਹੈ ਤੇ ਕਿ ਤੁਸੀਂ ਉਸ ਪਾਰਟੀ ਨੂੰ ਹਰਾਓ
ਜੀ, ਵੋਟ ਦੇ ਨਾਲ,
ਵੋਟ ਦੇ ਨਾਲ।
ਪਰ ਆ ਇਵੇਂ ਜਿਵੇਂ ਜਿਹਦਾ ਲੜਨ ਵਾਲੇ ਮਸਲੇ ਆ ਰਹੇ, ਝਗੜਨ ਵਾਲੇ ਮਸਲੇ, ਤੇ ਫਿਰ ਭਰਾ ਮਾਰੂ ਜੰਗ ਹੀ ਹੋ ਗਈ ਨਾ ਜੀ।
ਇਹ ਜਿਹੜੀ ਮੈਂ ਗੱਲ ਪਹਿਲਾਂ ਕੀਤੀ ਹੈ ਵੀ ਇਹਦੇ ਨਾਲ ਤੁਸੀਂ ਟੈਨਸ਼ਨ ਕ੍ਰੀਏਟ ਕਰ ਰਹੇ ਹੋ ਅਨਸੈਸਰੀ। ਤੁਸੀਂ ਵੋਟ ਕੰਪੇਨ ਕਰੋ ਉਹਨਾਂ ਦੇ ਖਿਲਾਫ, ਡਟ ਕੇ ਕਰੋ, ਸਾਰੇ ਮੁਲਕ ਦੇ ਵਿੱਚ ਕਰੋ। ਜਦੋਂ ਵੋਟ ਦੀ ਚੋਟ ਦਾ ਤੁਸੀਂ ਨਾਅਰਾ ਦਿੱਤਾ ਸੀਗਾ, ਫਿਰ ਉਹ 'ਤੇ ਅਮਲ ਕਰੋ। ਫਿਰ ਉਹਨਾਂ ਨੂੰ ਵੀ ਹੱਕ ਹੈ ਦੇਖੋ ਆਪਣੀ ਕੰਪੇਨ ਕਰਨ ਦਾ। ਫਿਰ ਇਕੱਲੇ ਬੀਜੇਪੀ ਹੀ ਕਿਉਂ? ਸਾਰਿਆਂ ਨੂੰ ਪੁੱਛੋ ਵੀ ਜਿਹੜੇ ਪੰਜਾਬ ਦੇ ਮਸਲੇ ਹੁਣ ਤੱਕ ਤੁਸੀਂ ਇਹਨਾਂ ਦੇ ਕਸੂਰਵਾਰ ਤਾਂ ਸਾਰੇ ਹੀ ਹੈ। ਸੋ ਇਹ ਜਿਹੜਾ ਤਰੀਕਾ ਹੈ ਕੰਪੇਨ ਕਰਨ ਤੋਂ ਰੋਕਣਾ, ਇਹ ਗਲਤ ਹੈ। ਤੁਸੀਂ ਕਾਲੇ ਝੰਡੇ ਦਿਖਾਓ, ਕੋਈ ਨਹੀਂ ਰੋਕਦਾ, ਬਾਹਰ ਖੜ੍ਹ ਕੇ ਤੁਸੀਂ ਨਾਅਰੇ ਮਾਰੋ।
ਅੱਛਾ, ਇੱਕ ਹੋਰ ਸਭ ਤੋਂ ਆਖਰੀ ਸਵਾਲ ਹੈ ਮੇਰਾ ਭਾਈ, ਔਰ ਉਹ ਕਾਫੀ ਮਹੱਤਵਪੂਰਨ ਪੰਜਾਬ ਦਾ ਸਵਾਲ ਬਣ ਚੁੱਕਾ ਹੈਗਾ ਕਿ ਤੇਰਾਂ ਚੋਂ ਗਿਆਰਾਂ ਸੀਟਾਂ ਨੂੰ ਸਾਈਡ ਤੇ ਰੱਖ ਦਿਓ, ਦੋ ਸੀਟਾਂ ਅੱਜ ਕੱਲ੍ਹ ਬੜੀਆਂ ਚਰਚਾ ਜੇ, ਖਡੂਰ ਸਾਹਿਬ ਤੇ ਫਰੀਦਕੋਟ। ਕਿਵੇਂ ਤੁਹਾਨੂੰ ਲੱਗਦਾ ਕਿ ਉਨਾਸੀ ਆਪਣੇ ਆਪ ਨੂੰ ਦੁਹਰਾ ਰਿਹਾ ਕਿ ਜਾਂ ਉਨਾਸੀ ਦਾ ਕੁਝ ਹਿੱਸਾ ਹੀ ਤੁਹਾਨੂੰ ਵੇਖਣ ਨੂੰ ਮਿਲ ਰਿਹਾ ਹੈਗਾ?
ਨਹੀਂ, ਨੜਿੰਨਵੇਂ ਦਾ ਨੈਰੇਟਿਵ ਡਿਫਰੈਂਸ ਸੀ, ਉਦੋਂ ਇੱਕ ਸੰਘਰਸ਼ ਚੱਲ ਰਿਹਾ ਸੀਗਾ, ਹੁਣ ਸੰਘਰਸ਼ ਕੋਈ ਨਹੀਂ, ਲੇਕਿਨ ਇੱਕ ਸਾਈਕੀ ਖੜ੍ਹੀ ਹੈ ਜਿਹੜੇ ਉਸ ਸੰਘਰਸ਼ ਦੇ ਨਾਲ ਕੋਈ ਸੰਬੰਧਿਤ ਇਸ਼ੂ ਸੀਗੇ, ਉਹ ਸਿਆਸਤ ਸੀ, ਉਹ ਉਵੇਂ ਦੀ ਉਵੇਂ ਖੜ੍ਹੀ ਹੈ।
ਜੀ, ਜੀ,
ਉਹਦੇ ਸਿੰਬਲ ਵਾਰ-ਵਾਰ ਅਪੀਅਰ ਹੋ ਰਹੇ ਹੈ। ਇਹ ਦੋ ਸਿੰਬਲ ਉਸ ਸਿਆਸਤ ਦੇ ਵਿੱਚੋਂ ਅਪੀਅਰ ਹੁੰਦੇ ਆ। ਕੀ ਇਹ ਅੱਗੇ ਉਸ ਸਿਆਸਤ ਤੇ ਤੁਰਨਗੇ ਕਿ ਨਹੀਂ? ਸਰਦਾਰ ਸਿਮਰਨਜੀਤ ਸਿੰਘ ਮਾਨ ਨੜਿੰਨਵੇਂ ਦੇ ਵਿੱਚ ਬਹੁਤ ਵੱਡੇ ਮੈਂਡੇਟ ਨਾਲ ਜਿੱਤੇ ਸੀਗੇ, ਹੁਣ ਵੀ ਐਮਪੀ ਹੈਗੇ ਆ, ਖਾਲਿਸਤਾਨ ਦਾ ਨਾਅਰਾ ਵੀ ਦਿੰਦੇ ਆ, ਪਰ ਕੀ ਪੰਜਾਬ ਦੀ ਸਿਆਸਤ ਤੇ ਕੋਈ ਉਹਨਾਂ ਦਾ ਪ੍ਰਭਾਵ ਹੈਗਾ? ਉਹ ਨਹੀਂ ਹੈ। ਕਿ ਇਹ ਮੈਂ ਮੰਨ ਲਿਆ ਕਿ ਜਿੱਤ ਕੇ ਇਹ ਦੋਵੇਂ ਕੈਂਡੀਡੇਟ ਜਿੱਤ ਕੇ ਆ ਜਾਣ, ਹਾਂ ਜੇ ਜਿੱਤ ਕੇ ਆ ਵੀ ਗਏ, ਇਹ ਕੀ ਪੰਜਾਬ ਦੀ ਸਿਆਸਤ ਨੂੰ ਪ੍ਰਭਾਵਿਤ ਕਰ ਸਕਣਗੇ ਜਾਂ ਇਹ ਸਿਸਟਮ ਢਲ ਜਾਣਗੇ?
ਅੰਮ੍ਰਿਤਪਾਲ ਤੇ ਸਰਬਜੀਤ ਸਿੰਘ।
ਆਪ ਆਪਣੇ ਧੜੇ ਤਾਂ ਆਪਾਂ ਨਜ਼ਰ ਆ ਹੀ ਰਹੇ ਹਾਂ ਇੱਕਦਮ। ਜਦੋਂ ਬੰਦਾ ਵੱਡੇ ਵੱਡੇ ਨਾਅਰਿਆਂ ਵਾਲੀ ਸਿਆਸਤ ਛੱਡ ਕੇ ਇਲੈਕਸ਼ਨ 'ਚ ਟੈਕਟਿਕਸ ਦੇ ਨਾਂ ਤੇ ਐਂਟਰ ਕਰਦਾ ਹੈ, ਤੇ ਤੁਸੀਂ ਆਪਣੇ ਆਪ ਨੂੰ ਢਾਲ ਤਾਂ ਲਿਆ ਹੀ, ਪਹਿਲਾ ਸਟੈਪ ਤਾਂ ਇਹੀ ਹੈ। ਬਾਕੀ ਠੀਕ ਹੈ, ਇਲੈਕਸ਼ਨ ਰਿਜ਼ਲਟ ਦੇਖਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਐਨਾਲਾਈਜ਼ ਕਰਾਂਗੇ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ।
Thank you.
ਔਰ ਸਵਾਲ ਸਭ ਤੋਂ ਵੱਡਾ shiromani akali dal ਦਾ ਕਿ ਲੜਾਈ ਇਹ ਵਾਲੀ ਸਿਰਫ ਜਿੱਤਣ ਵਾਸਤੇ ਨਹੀਂ ਆ, ਵਜੂਦ ਤੇ ਹੋਂਦ ਦੀ ਵੀ ਆ। ਪਰ Adesh Partap Singh Kairon ਨੂੰ ਕੱਢਣਾ ਅਕਾਲੀ ਦਲ ਵਾਸਤੇ ਜਾਂ ਪਰਿਵਾਰ ਵਾਸਤੇ ਕਿੰਨਾ ਕੀ ਸੱਭਿਆਚਾਰਕ ਤੌਰ ਤੇ ਵੀ ਤੇ ਸਿਆਸੀ ਤੌਰ ਤੇ ਵੀ ਕਿੰਨਾ ਨੁਕਸਾਨਦਾਇਕ ਹੋਏਗਾ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।